ਮਹਾਰਾਜ ਸੰਗਤ 'ਚ ਬੈਠੇ ਆ। ਹਜ਼ੂਰ ਦਾ ਇੱਕ ਸਿੱਖ ਹੈ ਜੀ, ਡੱਲੇ ਪਿੰਡ ਦਾ, ਭਾਈ ਪਾਰੋ ਜੁਲਕਾ। ਭਾਈ ਸਾਹਿਬ ਨੇ ਲਿਖਿਆ, ਪਾਰੋ ਜੁਲਕਾ ਪਰਮਹੰਸ, ਪੂਰੇ ਸਤਿਗੁਰ ਕਿਰਪਾ ਧਾਰੀ। ਭਾਈ ਪਾਰੋ ਜੁਲਕਾ ਉਹਨਾਂ ਦੀ ਗੋਤ ਹੈ, ਪਰਮਹੰਸ ਸਨ ਜੀ ਉਹ। ਜਿਉਂਦੇ ਜੀ ਆਤਮ ਵਿਦੇਹੀ ਸਨ ਜੀ, ਸਰੀਰ ਵਿੱਚ ਸ਼੍ਰੀ ਸਨ। ਇੱਕ ਦਿਨ ਕੀ ਹੋਇਆ, ਹੜ੍ਹ ਬੜਾ ਆਇਆ, ਬੜਾ ਹੜ੍ਹ ਆਇਆ, ਭਰਿਆ ਪਿਆ ਬਿਆਸ। ਡੱਲਾ ਜਿਹੜਾ ਪਿੰਡ ਤੁਹਾਨੂੰ ਪਤਾ ਹੋਣਾ, ਜੇ ਦੁਆਬੇ 'ਚ ਰਹਿੰਦੇ ਆ, ਸੁਲਤਾਨਪੁਰ ਨੇੜੇ ਵੇ ਨਾ, 72 ਬ੍ਰਹਮ ਗਿਆਨੀ ਸਨ ਗੁਰੂ ਅਮਰਦਾਸ ਦੇ ਵੇਲੇ ਡੱਲੇ ਪਿੰਡ ਵਿੱਚ। ਕਿੱਡਾ ਵੱਡਾ ਪਿੰਡ ਹੋਵੇਗਾ, ਰਤਨਾਂ ਦੀ ਖਾਨ ਕਿਹਾ ਗੁਰੂ ਅਮਰਦਾਸ ਨੇ ਡੱਲਾ। ਡੱਲੇ ਪਿੰਡ 'ਚ ਭਾਈ ਪਾਰੋ ਨੇ ਗੁਰੂ ਅੰਗਦ ਸਾਹਿਬ ਦੀ ਸੰਗਤ ਕੀਤੀ ਸੀ ਪਹਿਲਾਂ। ਇਹ ਆਇਆ ਘੋੜੀ ਤੇ ਸਵਾਰ, ਹੜ੍ਹ ਆਇਆ, ਬਿਆਸ ਠਾਠਾਂ ਮਾਰੇ ਤੇ ਸੂਬੇਦਾਰ ਕਿਨਾਰੇ ਬੈਠਾ ਹਾਥੀ ਦੇ, ਪਾਰ ਨਹੀਂ ਹੋ ਸਕਦਾ, ਦਰਿਆ ਰੋੜ੍ਹ ਕੇ ਲੈ ਜਾਊਗਾ। ਇਹਨੇ ਅੱਡੀ ਲਾਈ, ਘੋੜੀ ਪਾਣੀ ਨੂੰ ਚੀਰਦੀ ਦੂਜੇ ਕਿਨਾਰੇ ਚਲੀ ਗਈ। ਗੁਰੂ ਅਮਰਦਾਸ ਦੇ ਦਰਸ਼ਨ ਕੀਤੇ, ਸੇਵਾ ਕੀਤੀ, ਵਾਪਸ ਆ ਗਏ। ਗੁਰਮੁਖੋ, ਜਿਹੜਾ ਵਿਸਾਖੀ ਤੇ ਦੀਵਾਲੀ ਦਾ ਇਕੱਠ ਹੈ, ਇਹ ਵੀ ਭਾਈ ਪਾਰੋ ਦੇ ਕਹਿਣ ਤੇ ਮਹਾਰਾਜ ਨੇ ਸ਼ੁਰੂ ਕੀਤਾ ਸੀ। ਵਿਸਾਖੀ ਤੇ ਦੀਵਾਲੀ ਦਾ ਮੇਲਾ, ਜੋੜ ਮੇਲਾ ਕਹਾਂਗੇ, ਮੇਲਾ ਨਹੀਂ ਕਹਿਣਾ। ਉਸ ਵਕਤ ਪਾਰ ਕਰ ਗਿਆ ਦਰਿਆ, ਵਾਪਸ ਆਏ। ਉਹ ਅੱਲਾ ਯਾਰ ਪੁੱਛਦਾ ਹੈ ਵੀ ਤੈਨੂੰ ਦਰਿਆ ਤੋਂ ਡਰ ਨਹੀਂ ਲੱਗਦਾ? ਇੰਨਾ ਦਰਿਆ ਭਰ ਕੇ ਵਗਦਾ ਹੈ, ਤੁਸੀਂ ਚੀਰ ਕੇ ਦਰਿਆ ਨੂੰ ਨਿਕਲ ਗਏ। ਫਿਰ ਉਹ ਕਹਿਣ ਲੱਗੇ, ਮੈਂ ਤੇ ਦਰਿਆ ਦੇਖਿਆ ਹੀ ਨਹੀਂ। ਕਹਿੰਦੇ, ਇੰਨਾ ਅਸੀਂ ਤੇ ਕੱਲ੍ਹ ਦੇ ਬੈਠੇ ਹਾਂ। ਹੱਸ ਕੇ ਕਹਿੰਦੇ ਨੇ, ਜਿਹਦੇ ਚਰਨ ਮੈਂ ਪਕੜੇ ਨਾ, ਉਹ ਭਵ ਸਾਗਰ ਦੀਆਂ ਲਹਿਰਾਂ ਤੋਂ ਪਾਰ ਕਰਦਾ ਹੈ, ਬਿਆਸ ਕੀ ਹੈ, ਇਹ ਤਾਂ ਖੁਦ ਹੀ ਬੇਆਸ ਹੈ। ਬਿਆਸ ਹੈ ਨਾ, ਇਹ ਪਾਰ ਕਿਵੇਂ ਮੈਨੂੰ ਟੋਕ ਲੂਗਾ? ਉਹਨੇ ਕਿਹਾ, ਫਿਰ ਮੈਨੂੰ ਵੀ ਲੈ। ਕਹਿੰਦਾ, ਬੈਠ ਘੋੜੀ ਪਿੱਛੇ। ਘੋੜੀ ਪਿੱਛੇ ਬਿਠਾ ਕੇ ਚੀਰ ਕੇ ਦਰਿਆ ਨੂੰ ਲੈ ਗਿਆ। ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ। ਗੁਰਮੁਖੋ, 22 ਮੰਜੀਆਂ ਵਿੱਚੋਂ ਇੱਕ ਮੰਜੀ ਮੁਸਲਮਾਨ ਅੱਲਾ ਯਾਰ ਨੂੰ ਦਿੱਤੀ ਸੀ ਗੁਰੂ ਅਮਰਦਾਸ ਨੇ। ਅਸੀਂ ਬਿਲਕੁਲ ਸੰਕੋਚ ਦਿੱਤਾ ਸਿੱਖੀ ਨੂੰ। ਰਹਿੰਦੀ ਕਸਰ ਕੱਢੀ ਜਾ ਰਹੀਆਂ ਏਜੰਸੀਆਂ ਲਾ ਕੇ, ਇੱਥੋਂ ਵੀ ਮਹਾਰਾਜ ਸਰੂਪ ਚੁੱਕ ਲਓ, ਇੱਥੋਂ ਵੀ ਚੁੱਕ ਲਓ, ਮੈਨੂੰ ਬਖਸ਼ ਦਿਆ ਜੇ ਗੁਰਮੁਖੋ, ਇਸ ਪਾਸੇ ਨਾ ਤੁਰਿਓ, ਬੜੇ ਰਿਜ਼ਲਟ ਮਾੜੇ ਜੇ। ਕੱਲ੍ਹ ਨੂੰ, ਮੈਂ ਇੱਕ ਸ਼ਬਦ ਨਹੀਂ ਕਹਿਣੇ, ਪ੍ਰਚਾਰੇ ਜਾਂਦੇ ਆ, ਕੱਲ੍ਹ ਨੂੰ ਇਹ ਵੀ ਕਿਹਾ ਜਾ ਸਕਦਾ ਸਾਡੀ ਬਾਣੀ ਵੱਖਰੀ ਕਰ ਦਿਓ, ਕਹਿਣ ਲੱਗ ਪਿਆ। ਗੁਰੂ ਗ੍ਰੰਥ ਸਾਹਿਬ ਇਹ ਨਾਨਕ ਗ੍ਰੰਥ ਨਹੀਂ। ਮਹਾਰਾਜ ਇੰਨੇ ਪ੍ਰਸੰਨ ਹੋਏ। ਅੱਜ ਸਤਿਗੁਰੂ ਬੈਠੇ ਆ, ਮੈਂ ਫਿਰ ਬੇਨਤੀ ਕਰਨ ਲੱਗਾ, ਗੁਰਸਿੱਖ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਪਾਰੋ ਜੀ। ਜੀ ਸੱਚੇ ਪਾਤਸ਼ਾਹ। ਕਹਿੰਦੇ, ਤੁਰਦੇ ਸਨ ਭਾਈ ਸਾਹਿਬ, ਕਹਿੰਦੇ ਨੇ ਪਿੱਛੇ ਪੰਛੀ ਉੱਡਦੇ ਹੁੰਦੇ ਸਨ। ਇੰਨੀ ਪ੍ਰੇਮ ਚ ਕਹਿਣ ਲੱਗੇ, ਸਾਡਾ ਦਿਲ ਕਰਦਾ ਹੈ ਤੁਹਾਨੂੰ ਗੁਰਗੱਦੀ ਦੇ ਦਈਏ।
ਜਿੰਨੀ ਤੁਹਾਡੀ ਉੱਚੀ ਅਵਸਥਾ ਹੋ ਗਈ ਹੈ, ਇੰਨਾ ਭੇਦ ਹੋ ਗਿਆ, ਤੁਹਾਨੂੰ ਗੁਰਗੱਦੀ ਦੇ ਦਿੰਦੇ ਹਾਂ। ਕਮਾਲ ਦੀ ਗੱਲ ਜੀ। ਇੰਨੇ ਸ਼ਬਦ ਸੁਣੇ, ਜਿਵੇਂ ਬਿਜਲੀ ਦਾ ਕਰੰਟ ਲੱਗਦਾ, ਦੌੜ ਕੇ ਗੁਰੂ ਅਮਰਦਾਸ ਦੇ ਚਰਨ ਪਕੜ ਕੇ, ਸਤਿਗੁਰੂ ਇਹ ਬਚਨ ਨਾ ਦੁਬਾਰਾ ਕਹੋ, ਗੁਰਿਆਈ ਤੁਹਾਨੂੰ ਚੰਗੀ ਲੱਗਦੀ, ਮੈਨੂੰ ਗੁਰਸਿੱਖੀ ਦੇ ਦਿਓ, ਮੇਰੀ ਕੁੱਲ 'ਚ ਗੁਰਸਿੱਖੀ ਰਹੇ। ਭਾਈ ਸੰਤੋਖ ਸਿੰਘ ਨੇ ਲਿਖਦੇ ਨੇ, ਮਹਾਰਾਜ ਜੀ ਨੇ ਕਿਹਾ, ਪਰਮਹੰਸ ਮੋਰੋ ਹੀ ਰੂਪ, ਮੇਰਾ ਰੂਪ ਹੈ ਭਾਈ ਪਾਰੋ। ਪਰਮ ਅਵਸਥਾ ਸਦਾ ਅਨੂਪ, ਬਖਸ਼ਤ ਹੂੰ ਮੈਂ ਜਗ ਗੁਰਿਆਈ, ਕਰੋ ਉਧਾਰ ਲੋਕ ਸਮੁਦਾਈ। ਅੱਗੇ ਭਾਈ ਸਾਹਿਬ ਕਹਿੰਦੇ, ਕਰ ਜੋਰੇ ਪਾਰੋ ਪਗ ਪਰਿਓ, ਤਰਾਹਿ ਤਰਾਹਿ ਕਰ ਬਚਨ ਉਚਰਿਓ, ਪ੍ਰਭ ਜੀ ਮੋਹਿ ਗੁਰਸਿੱਖੀ ਭਾਵੈ। ਪ੍ਰਭ ਜੀ ਮੁਝ ਗੁਰਸਿੱਖੀ ਭਾਵੈ, ਗੁਰਿਆਈ ਸਤਿਗੁਰੈ ਸੁਹਾਵੈ। ਮਹਾਰਾਜ ਨੇ ਸਿਰ ਤੇ ਹੱਥ ਰੱਖਿਆ, ਰੋਈ ਜਾ ਰਹੇ ਨੇ ਭਾਈ ਪਾਰੋ। ਕਹਿਣ ਲੱਗੇ, ਕੀ ਚਾਹਨਾ ਹੈ? ਕਹਿਣ ਲੱਗੇ, ਮੁਝ ਪਰ ਕਿਰਪਾ ਦ੍ਰਿਸ਼ਟ ਕੋ ਧਰੀਐ, ਗੁਰਸਿੱਖੀ ਪਦ ਬਖਸ਼ਨ ਕਰੀਐ। ਮੈਨੂੰ ਸਿੱਖ ਬਣਾ ਲਓ ਜੀ। ਮਹਾਰਾਜ ਜੀ ਨੇ ਹੱਸ ਕੇ ਕਿਹਾ, ਜਾ, ਤੇਰੀਆਂ ਪੁਸ਼ਤਾਂ ਨੂੰ ਸਿੱਖੀ ਦਿੱਤੀ।